ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਤੁਹਾਡੇ ਲਈ ਅਸੀਂ ਪਲੇਨ ਫੈਬਰਿਕ ਲੈ ਕੇ ਆਏ ਹਾਂ। ਬਹੁਤ ਜ਼ਿਆਦਾ ਕਸਟਮਰ ਦੀ ਡਿਮਾਂਡ ਸੀ ਜੀ, ਪਲੇਨ ਸੂਟਸ ਵੀ ਦਿਖਾਇਆ ਕਰੋ, ਐਂਡ ਬੁਟੀਕਸ ਵਾਲਿਆਂ ਨੂੰ ਵੀ ਚਾਹੀਦੇ ਹੁੰਦੇ ਆ ਪਲੇਨ ਫੈਬਰਿਕ, ਜਿਨ੍ਹਾਂ ਨੇ ਵਰਕ ਕਰਨਾ ਹੁੰਦਾ ਹੈ, ਠੀਕ ਹੈ, ਹੈਂਡ ਵਰਕ ਕਰਨਾ ਹੁੰਦਾ, ਮਸ਼ੀਨ ਵਰਕ ਕਰਨਾ ਹੁੰਦਾ। ਇਹ ਫੈਬਰਿਕ ਪਿਓਰ ਦਾ ਫੈਬਰਿਕ ਰਹਿਣ ਵਾਲਾ, ਵਿਸਕੋਸ ਔਰਗੈਂਜ਼ਾ ਦੇ ਫੈਬਰਿਕ ਹੈ। ਕਲਰਸ ਤੁਸੀਂ ਦੇਖ ਸਕਦੇ ਹੋ, ਪਿਓਰ ਦਾ ਫੈਬਰਿਕ ਹੈ ਇਹ। ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਸਾਰੇ ਰਹਿਣ ਵਾਲੇ ਨੇ ਜੋ ਪਲੇਨ ਹੈਗੇ ਆ। ਤੁਸੀਂ ਕਲਰਸ ਆਪਸ਼ਨਸ ਦੇਖ ਸਕਦੇ ਹੈਗੇ ਹੋ। ਤੁਸੀਂ ਇਸ ਫੈਬਰਿਕ ਨੂੰ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਤੁਸੀਂ ਇਹਨਾਂ ਦੇ ਉੱਪਰ ਹੈਂਡ ਵਰਕ ਕਰ ਸਕਦੇ ਹੋ, ਮਸ਼ੀਨ ਵਰਕ ਕਰ ਸਕਦੇ ਹੋ, ਥ੍ਰੈਡ ਵਰਕ ਕਰ ਸਕਦੇ ਹੈਗੇ ਹੋ, ਪੇਂਟ ਕਰ ਸਕਦੇ ਹੋ, ਬਲੌਕ ਪੇਂਟਿੰਗ ਕਰ ਸਕਦੇ ਹੋ। ਕਿਸੇ ਵੀ ਤਰੀਕੇ ਨਾਲ ਤੁਸੀਂ ਸੂਟ ਦੇ ਉੱਪਰ ਕਸਟਮਾਈਜੇਸ਼ਨਸ ਲੈ ਸਕਦੇ ਹੋ, ਕਸਟਮਾਈਜੇਸ਼ਨ ਕਰ ਸਕਦੇ ਹੋ, ਲੇਸਿਸ ਲਗਾ ਸਕਦੇ ਹੋ, ਡਰੈਸਿਸ ਬਣਾ ਸਕਦੇ ਹੋ, ਸੂਟਸ ਬਣਾ ਸਕਦੇ ਹੋ, ਸ਼ਰਾਰਾ ਗਰਾਰਾ ਬਣਾ ਸਕਦੇ ਹੈਗੇ ਹੋ, ਸਾੜੀ ਬਣਾ ਸਕਦੇ ਹੈਗੇ ਹੋ। ਬਹੁਤ ਸੋਹਣੀ ਇਹ ਵਾਲਾ ਫੈਬਰਿਕ ਹੈ, ਪਿਓਰ ਕਰੇਪ ਦਾ, ਵਿਸਕੋਸ ਦਾ ਹੈਗਾ, ਤਿੱਲੇ ਦਾ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣਾ ਫੈਬਰਿਕ, ਬਹੁਤ ਹੀ ਐਲੀਗੈਂਟ ਪੀਸ ਹੈ, ਬਹੁਤ ਹੀ ਸੋਹਣਾ ਦੇਖ ਸਕਦੇ ਹੋ ਤੁਸੀਂ। ਫੁੱਲ ਹੈਵੀ ਵਰਕ ਕੀਤਾ ਹੋਇਆ ਹੈਗਾ। ਸਿੰਗਲ ਸੂਟ ਹੈਗਾ, ਮਹਿਰੂਨ ਕਲਰ ਹੈਗਾ ਇਹ, ਬਹੁਤ ਹੀ ਪਿਆਰਾ, ਪਰ ਵਾਈਟ ਕਲਰ ਦੇ ਤੇ ਫਲਾਵਰਸ ਨੇ। H D digital print fabric ਰਹਿਣ ਵਾਲਾ ਹੈ, ਪਰ ਮੀਟਰ ਦੇ ਅਕੋਰਡਿੰਗ ਹੋਏਗਾ। ਨੈਕਸਟ ਹੈਗਾ ਜੀ, ਇਹ ਕਰੇਪ ਦਾ ਫੈਬਰਿਕ ਹੈ। ਇਹ ਵੀ ਫੁੱਲ ਹੈਵੀ ਵਰਕ ਵਾਲਾ ਹੈਗਾ, ਤੁਸੀਂ ਦੇਖ ਸਕਦੇ ਹੋ ਵਰਕ, ਸੀਕੁਐਂਸ ਵਰਕ ਕੀਤਾ ਹੋਇਆ ਸਾਰੇ ਹੀ ਫੈਬਰਿਕ ਦੇ ਉੱਪਰ। ਅਗਰ ਤੁਸੀਂ ਸ਼ਰਟ ਵੀ ਬਣਾਓਗੇ ਤਾਂ ਫਰੰਟ ਐਂਡ ਬੈਕ ਤੋਂ ਫੁੱਲ ਹੈਵੀ ਸ਼ਰਟ ਬਣ ਕੇ ਰੈਡੀ ਹੋਏਗਾ। ਕਿਸੇ ਵੀ ਤਰੀਕੇ ਨਾਲ ਤੁਸੀਂ ਇਸ ਫੈਬਰਿਕ ਨੂੰ ਯੂਜ਼ ਕਰ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਤੇ ਫੁੱਲ ਵਰਕ ਤੁਸੀਂ ਦੇਖ ਸਕਦੇ ਹੋ, ਕਿੰਨਾ ਹੈਵੀ ਵੀ ਵਰਕ ਕੀਤਾ ਹੋਇਆ, ਸੀਕੁਐਂਸ ਵਰਕ, ਪ੍ਰਿੰਟ ਕਿੰਨਾ ਸੋਹਣਾ ਹੈ। ਬਿਲਕੁਲ ਛੋਟੀ, ਕਈਆਂ ਨੂੰ ਛੋਟੀ ਬੁੱਟੀ ਪਸੰਦ ਹੁੰਦੀ ਹੈ, ਕਈ ਤਾਂ ਉਸ ਅਕੋਰਡਿੰਗ ਹੈ। ਇਹ ਹੈਗਾ ਜੀ Georgette ਦਾ ਫੈਬਰਿਕ, ਬਹੁਤ ਹੀ ਸੋਹਣਾ ਬੰਦਨੀ ਪ੍ਰਿੰਟ ਹੈ, ਉੱਪਰ ਵਰਕ ਕੀਤਾ ਹੋਇਆ ਇਸ ਦੇ ਉੱਪਰ ਬਹੁਤ ਸੋਹਣਾ ਗੋਟਾ ਪੱਤੀ ਦਾ ਵਰਕ, ਨਾਲ ਦੁਪੱਟਾ ਵੀ ਇਹ Georgette ਦਾ ਦੁਪੱਟਾ ਹੈ। ਐਮਬ੍ਰੋਇਡਰੀ ਫੁੱਲ ਹੈਵੀ ਤੁਸੀਂ ਦੇਖ ਸਕਦੇ ਹੈਗੇ ਹੋ, ਸਕੈਲਪਿੰਗ ਕੀਤੀ ਹੈ, ਗੋਟਾ ਪੱਤੀ ਦਾ ਵਰਕ ਕੀਤਾ ਹੋਇਆ, ਸੀਕੁਐਂਸ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ ਕਲਰ, ਸ਼ਰਟ ਐਂਡ ਬਾਟਮ ਤੇ ਨਾਲ ਦੁਪੱਟਾ ਹੈਗਾ, ਬਹੁਤ ਹੀ ਸੋਹਣਾ ਕੰਬੋ। ਨੈਕਸਟ ਹੈਗਾ ਜੀ ਕ੍ਰਸ਼ ਟਿਸ਼ੂ ਦਾ ਫੈਬਰਿਕ ਹੈ। ਇਹ ਵੀ ਬਹੁਤ ਹੀ ਸੋਹਣਾ ਫੈਬਰਿਕ ਰਹਿਣ ਵਾਲਾ, ਬਹੁਤ ਹੀ ਵਧੀਆ, ਜੋ ਕਿ ਟ੍ਰੈਂਡ ਦੇ ਵਿੱਚ ਚੱਲ ਰਿਹਾ ਅੱਜ ਕੱਲ੍ਹ। ਇਸ ਦੇ ਵਿੱਚ ਵੀ ਕਲਰਸ ਤੁਸੀਂ ਦੇਖ ਸਕਦੇ ਹੋ, ਕਿੰਨੇ ਪਿਆਰੇ ਕਲਰ ਹੈ। ਲਾਈਟ ਡਾਰਕ ਸ਼ੇਡ ਜਿਹੜੇ ਵੀ ਤੁਸੀਂ ਲੈਣੇ ਚਾਹੋ ਲੈ ਸਕਦੇ ਹੈਗੇ ਹੋ। ਬਹੁਤ ਹੀ ਪਿਆਰੇ ਪਿਆਰੇ ਸ਼ੇਡਸ ਹੈਗੇ ਆ ਇਸ ਵਿੱਚ, ਲਾਈਟ ਡਾਰਕ ਸਭ ਤਰ੍ਹਾਂ ਦੇ। ਇਹ ਵੀ ਫੈਬਰਿਕ ਪਰ ਮੀਟਰ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੈਗੇ ਹੋ, ਪਰ ਮੀਟਰ ਦੇ ਅਕੋਰਡਿੰਗ। ਇਹ ਹੈਗਾ ਸੀ ਔਰਗੈਂਜ਼ਾ ਦਾ, ਤੁਸੀਂ ਪਹਿਲਾਂ ਦਿਖਾਈ ਸੀ ਵੀਡੀਓ ਦੇ ਵਿੱਚ, ਤਾਂ ਉਸ ਦੇ ਵਿੱਚ ਕਲਰ ਹੈ ਦੇਖੋ, ਰੈੱਡ ਟੋਨ ਦੇ ਵਿੱਚ ਅਲੱਗ-ਅਲੱਗ ਸ਼ੇਡਸ ਹੈਗੇ, ਬਹੁਤ ਹੀ ਪਿਆਰੇ ਸ਼ੇਡ।
ਇਹ ਪੰਜ ਮੀਟਰ ਦੀ ਕੱਟ ਆਏਗੀ, ਮਤਲਬ ਪਰ ਮੀਟਰ ਦੇ ਅਕੋਰਡਿੰਗ ਵੀ ਤੁਸੀਂ ਲੈ ਸਕਦੇ ਹੋ। ਢਾਈ ਮੀਟਰ ਸਟਾਰਟਿੰਗ ਪ੍ਰਾਈਸ ਹੈਗਾ, ਢਾਈ ਤੋਂ ਘੱਟ ਕਟਿੰਗ ਨਹੀਂ ਮਿਲੇਗੀ। ਢਾਈ ਮੀਟਰ ਲੈ ਸਕਦੇ ਹੈਗੇ ਹੋ ਤੇ ਉਸ ਤੋਂ ਜ਼ਿਆਦਾ ਜਿੰਨਾ ਲੈਣਾ ਚਾਹੋ ਲੈ ਸਕਦੇ ਹੈਗੇ ਹੋ। ਬਹੁਤ ਹੀ ਸੋਹਣੇ ਕਲਰ ਹੈਗੇ ਆ, ਦੇਖ ਸਕਦੇ ਹੋ ਤੁਸੀਂ। ਇਸ ਵਿੱਚ ਵਾਈਟ ਕਲਰ ਬਹੁਤ ਹੀ ਪਿਆਰਾ ਆਫ ਵਾਈਟ ਕਲਰ ਹੈਗਾ ਜੀ, ਬਹੁਤ ਹੀ ਸੋਹਣਾ। ਇਹ ਪਿਆਜ਼ੀ ਕਲਰ, ਅਨੀਅਨ ਸ਼ੇਡ, ਜਿਹੜਾ ਕਿ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਇੰਗਲਿਸ਼ ਕਲਰਸ ਬੋਲਿਆ ਜਾਂਦਾ, ਨਿਊਡ ਕਲਰਸ ਬਹੁਤ ਹੀ ਪਿਆਰੇ, ਪੈਸਟਲ ਸ਼ੇਡਸ ਵੀ ਕਹਿ ਸਕਦੇ ਹਾਂ ਆਪਾਂ, ਜੋ ਕਿ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਹੇ ਹੈਗੇ ਨੇ। ਸੋ ਇਹਨਾਂ ਵਿੱਚੋਂ ਜਿਹੜੇ ਵੀ ਸੂਟ ਤੁਸੀਂ ਲੈਣੇ ਚਾਹੁੰਦੇ ਹੋ, ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸਾਡੇ WhatsApp 'ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਜੋ ਸਕਰੀਨ 'ਤੇ ਮੈਂਸ਼ਨ ਹੈਗਾ WhatsApp ਵਾਲਾ, ਉਸ 'ਤੇ ਮੈਸੇਜ ਕਾਲ ਕਰ ਸਕਦੇ ਹੈਗੇ ਹੋ ਅਤੇ ਆਪਣਾ ਔਡਰ ਪਲੇਸ ਕਰਵਾ ਸਕਦੇ ਹੋ। ਜਾਂ ਕਿਸੇ ਵੀ ਤਰ੍ਹਾਂ ਦੇ ਸੂਟ ਬਾਰੇ ਹੋਰ ਜਾਣਕਾਰੀ, ਪ੍ਰਾਈਸ ਬਾਰੇ, ਕਿੰਨੇ ਮੀਟਰ ਲੈ ਸਕਦੇ ਹੋ, ਕਿਵੇਂ ਲੈ ਸਕਦੇ ਹੋ, ਔਡਰ ਕਿਵੇਂ ਪਲੇਸ ਕਰਨਾ, ਕੁਛ ਵੀ ਹੈ ਤਾਂ ਸਾਡੇ ਨਾਲ WhatsApp 'ਤੇ ਕੰਟੈਕਟ ਕਰ ਸਕਦੇ ਹੈਗੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਹੀ ਕਰਨੀ ਪਊਗੀ। Thank you so much video ਦੇਖਣ ਲਈ।